ਸੋ ਸ੍ਰੀ ਕਾਲ ਸਾਰੇ ਸੱਜਣ ਲਈ ਸੱਜਣੋਂ ਪਿੰਡ ਤੁੰਗ ਵਾਲੀ ਤੇ ਕ੍ਰੈਸ਼ ਹੋਇਆ ਮਝੈਲ ਡਿੱਗੀ ਐ ਤੇ ਕਾਫੀ ਨੁਕਸਾਨ ਕੀਤਾ ਕਰ ਬਹੁਤ ਨੁਕਸਾਨ ਹੋਇਆ ਹਾਂ ਬਾਈ ਪਰ ਕਿਹੜੀ ਗੱਲ ਰਿਹਾ ਰਾਤ ਡਿੱਗ ਗਿਆ ਐ ਹਾਂ ਉਦੋਂ ਐ ਮਾਕੇ ਬਿਜਲੀ ਠੱਪੀ 10:45 ਦੀ ਗੱਲ ਆ ਲੱਗਾ ਕੱਚੇ ਟੁੱਟ ਗਏ ਹੋਰ ਫਾੜ ਫਾੜ ਹੋ ਗਈ ਅਚਾਦਰਾਂ ਜੁਦਰਾ ਸਾਰੀਆਂ ਡਾਤੀਆਂ ਬਾਰ ਬੋਲੇ ਸਾਰੇ ਪੱਟਦੇ ਇਹਨਾਂ ਦੇ ਪਰ ਇਹਨਾਂ ਬੱਚਤ ਸੀਸੇ ਸੂਸੇ ਸਾਰੇ ਭਾਂ ਤੇ ਆ ਆ ਦੇਖੋ ਕਰਦੇ ਜੀ ਖਾਸ ਆ ਦੇਖ ਲਾ ਪੱਟਦੇ ਆ ਹਾਂ ਇੱਥੋਂ ਪੱਟਦੇ ਮੇਰਾ ਬਾਹਰ ਗਾਣੀ ਤਖੜਾ ਸੀ ਤਾਂ ਹੁਣ ਹੀ ਪਾਇਆ ਸੀ ਸਾ ਪੱਟ ਤਾਂ ਆ ਦੇ ਅਸੀਂ ਸੀਸੇ ਵੇਖ ਭਾਂ ਤੇ ਕਿਉਂ ਸਾਰੇ ਸੀਸੇ ਫੋਟੇ ਦੇ ਚਾਹਗਾ ਦੇਖ ਪਾਇਆ

ਪਈ ਸੀ ਸਰਦਾਰਾਂ ਦੀ ਜਾਨੀ ਨੁਕਸਾਨ ਬਚ ਗਿਆ ਆਖਰਾ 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 ਬੋਆਇਆ ਆ ਆ ਪਟਦੇ ਦੇਖ ਇਹ ਵੀ ਹਾਲਾਤ ਹੈ ਦੇਖ ਲੈ ਇਸ ਪਰ ਕੋਈ ਨੁਕਸਾਨ ਨਹੀਂ ਹੈ ਨਾ ਸਾਰੇ ਘਰ ਦਾ ਬਹੁਤ ਨੁਕਸਾਨ ਆ ਜੀ पेंड तोंगाली जिला बठिंडा पर बचत रही है कुछ जानी नुकसान नहीं हो पर घर का बहुत नुकसान हो गया कोई बस डंगर का नुकसान तो मालक ने सच्चे पाठा ने मेहर की है कोई नुकसान नहीं हुआ। पर हो बहुत नुकसान

ਹੁੱਥ ਛੱਡ ਗਿਆ ਜੀ ਇਹ ਤੇ ਜੋ ਸਲ ਰਹੇ ਆ ਉਹ ਇਹ ਘਰ ਨੂੰ ਬਹੁਤ ਨੁਕਸਾਨ ਹੋਇਆ ਪਰ ਜਾਲੀ ਨੁਕਸਾਨ ਬਚ ਗਿਆ ਟਰਾਈਗਰ ਨੇ ਮੇਰ ਕੀਤੀ ਸੱਚੇ ਪਾਛ ਨੇ ਪਰ ਘਰ ਦਾ ਬਹੁਤ ਕਾफी ਨੁਕਸਾਨ ਹੋਇਆ ਜਾਲੀ ਮਾਲੀ ਕੋਈ ਨੁਕਸਾਨ ਨਹੀਂ ਇਹ ਵੀ ਸਲ ਰਹੇ ਆ ਇਹਦੇ ਆ ਦੇਖੋ ਜੀ ਠੀਕ ਆ ਜੀ। ਹੋ ਚੁੱਕੀ ਗਿਆ ਬਸ। ਰਾਤ ਖੜਕਾ ਬਹੁਤ ਹੋਇਆ ਇਹਦਾ। ਹੋ ਚੱਜਾ ਇਹ ਦੇਖਿਓ ਲੈ ਪੱਜਾਇਆ। ਆਈ ਸੱਚਾ। ਨਾ ਨਾ ਜਵਾਨੀ ਅੰਦੇ ਉੱਪਰ ਫੋਨ ਲਾਜਮ ਖੜੇ ਪੁੱਤ। ਨਹੀਂ। ਉਹ ਆ ਗਏ। ਅਸਾਂ ਪਹਿਲਾਂ ਵੀ ਜਾਈ ਗਏ ਆ। ਤੂੰ ਜਾਇਆ ਫਿਰ ਮੈਂ ਨਹੀਂ ਜਾਂਦਾ। ਕੰਦਾ ਚ ਵੀ ਇਹੇ। ਉਹ ਵੇਖ ਲੈ। 3:00 ਵਜੇ ਕੰਦਾ ਚ। ਆਦੀ ਵੀ ਦੀ ਲੰਘ ਗਈ ਸੀ ਹਾਂ ਟਰਾਲੀ ਵੀ ਦੇ ਮੂਰੇ ਕੱਢੇ ਪਿਆ ਟਰਾਲੀ ਵੀ ਦੀ ਲੰਘ ਟਰਾਲੀ ਵੀ ਦੀ ਲੰਘ ਹਾਂ ਮਾਲਪੁਰ ਸਰਜੀਤ ਨੂੰ ਉਟਾ ਕੇ ਨੇ ਹੰਦਾ ਭਾਵਾ ਮੈਂ ਤਾਂ ਪਾਵਾ ਵਸਤਾ ਆ ਗਿਆ ਹਾਂ ਟਰਾਲੀ ਜੀ ਮੂਰੇ ਕੱਢ ਤੇ ਅੱਛਾ ਬਾਬੂ ਜੀ ਬਾਬੂ ਜੀ ਇਹ ਰਸਤਾ ਵੀ ਕਿਰਤ ਨਾਲ ਯਾਰ ਵੀ ਜੇ ਮੰਨਣਾ ਥੋੜਾ ਦੇ ਨੇੜੇ ਹੁੰਦਾ ਨਹੀਂ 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 ਰੱਬ ਹੀ ਬਚਾਉਂਦਾ ਸੱਚੇ ਬਾਦਸ਼ਾਹ ਕਿ ਨਹੀਂ ਵੇਚਾਇਆ ਜਾਂਦੇ ਕੋਡਾ ਬੜਾ ਬੜਾ ਲੱਗ ਲੱਟੇ ਛੜ ਕੇ ਆਦਾ ਹੁੰਦਾ ਆਏ ਮੋਰੇ ਕਿਦਾਂ ਹਣ ਲੱਗਿਆ ਹਣਾ ਨਾ ਬੰਦ ਕਰਤੀਆਂ ਸਾਰੇ ਇਹ ਲਾਈਟਰ ਨਾਲ ਕੋਈ ਸੰਬੰਧ ਨਹੀਂ ਇਹ ਕਿਤੇ ਵੀ ਢੱਕ ਸਕਦਾ ਸੀ ਨਹੀਂ ਨਹੀਂ ਲਾਈਟਰ ਨਾਲ ਸੰਬੰਧ ਤਾਂ ਹੈਗੇ ਹੈ ਹੈ ਉਹਨਾਂ ਦਾ ਟਾਰਗੇਟਿੰਗ ਹੁੰਦਾ ਉੱਥੇ ਇਹ ਟਾਰਗੇਟ ਤਾਂ ਹੋਊ ਕਹਿੰਦੇ ਉਹ ਸੀਗਾ ਇਹ ਕਰੈਸ਼ ਕੀਤਾ ਹੋਊਗਾ ਇਹ ਜਾਨੀ ਕਿ ਕਰੈਸ਼ ਕਰਾ ਦੇਰ ਕਿੰਨਾ ਨਸਾਨ ਕਰੂ ਭੈਣਾਂ ਤੋ ਐ ਦਿਖਲਾ ਕਿੱਥੇ ਟਕਰੋ ਕਰ ਰਹੇ ਆਏ ਮੋਰੇ ਦੇ ਮੋਰੇ ਘੜਤੇ ਨਮਾ ਨਮਾ ਮੋਰਾ ਉਹ ਆ ਹਜੇ ਵੀ ਆਦੇ ਨਹੀਂ ਵਾਇਰਸ ਉਹ ਬੰਨਾ ਮੈਂ ਆ ਨੇੜੇ ਹੋ ਜਾਂਦੇ ਪੁੱਠਾ ਦੇ ਹਜੇ ਵੀ ਉਹਦੇ ਹੈਗਾ ਜੀ ਧਵਾੜਾ ਮੋਟਾ ਉਹ ਵੀ ਨੇੜੇ ਆਪਣੇ ਲੋਕ ਵੀਡੀਓ ਬਣਾਈ ਜਾਂਦੇ ਆ ਇਹਦੇ ਤੇ ਹੈਗਾ ਜੀ ਨਹੀਂ ਹੁਣ ਤਾਂ ਖਤਮ ਧਰਤੀ ਚ ਕਿ ਤੱਕ ਇੰਨਾ ਕ ਵੱਡ ਗਿਆ ਇਹ ਥੱਲੇ ਧਰਤੀ ਚ ਹੈ ਇਹ ਪਿਆ ਕੱਢਣਗੇ ਕਿੰਨਾ ਖੜਕਾ ਹੋਇਆ ਪਹਿਲਾਂ ਪਾਣ ਕਰ ਗਈ ਸਾਡੇ ਪਾ ਖੜਕਾ ਇੱਕ ਟਰੱਕ ਤੇ ਖੜ ਕੇ ਗਿਆ ਹਾਂ ਰਿਕਾਰਡ ਪਿਆ ਜੇ ਅਗਿਆ ਨੇਰੀ ਰੂਰੀ ਹੈ ਕਿ ਰਾਤ ਜਦੋਂ ਇਹ ਬੱਜਿਆ ਬੱਚਾ ਜਿਹੜੀ ਡਿਗਰੀ ਗੈਰਿੰਗ ਆ ਹਾਂ ਸਿਰ ਬੱਜਾ ਲੱਖੀ ਜੋ ਲੱਖੀ ਨੇ ਉਹਦੀ ਫੋਨ ਕੀਤਾ ਕਹਿੰਦਾ ਖੜਕਾ ਜਾ ਕਿੱਧਰ ਹੋਇਆ ਮੈਂ ਖੜਕਾ ਬਾਬਾ ਹੋਇਆ ਯਾਰ ਹੋਇਆ ਕਿੱਥੇ ਹੈ ਕਹਿੰਦਾ ਜੇ ਜਨ ਟ੍ਰੈਕਰ ਮੰਨੇ ਬਾਬੇ ਕਰ ਮੰਨੀ ਇਹਨੇ ਉਹਦੀ ਬੰਦ ਦੇ ਅੰਤ ਨੇ ਫੋਨ ਕਰਿਆ ਮੈਨੂੰ ਕਹਿੰਦਾ ਬਈ ਸਿਰ ਖੜਕਾ ਹੋਇਆ ਅਗਲੇ ਚ ਪੜੇ ਨਹੀਂ ਮੈਂ ਕਿੱਲੇ ਚ ਸੋ ਸਾਰੇ ਦੱਬੇ ਰਸਵਾਲ ਲੈਣਾ ਹੈ ਉਹ ਤਾਂ ਇਹ ਜਗਤ ਤਾਂ ਬਹੁਤ ਦੂਰ ਚੱਕ ਗਿਆ ਹੈ ਪਤਾ ਨਹੀਂ ਕੀ ਪੀਸ ਹੈ ਨਾ ਇਹ ਕੋਈ ਸਿਸਟਮ ਹੀ ਉਹਦਾ ਜੰਬ ਖਾਇਜ ਇਹ ਹੁਣ ਜਦੋਂ ਭਾਜਣਾ ਇੰਨੀ ਤੇਜ਼ੀ ਨਾਲ ਲੰਘਾ ਕੁਸੀ ਪਾੜ ਦੂ ਇਹ ਹੋ ਸਕਦਾ ਇਹਦੇ ਵਿੱਚ ਉਹੀ ਹੋਵੇ ਬਰੂਦ ਹੋਵੇ ਬਰੂਦ ਹੋਵੇ ਹੰਡ ਪੰਗਾਂ ਲੈ ਜਾ ਲੈ ਬਰੂਦ ਹੋਊਗਾ ਜੀ ਹੌਲਾ ਤਗੜਾ ਨੋਹਾਉ ਕਰ ਫਿਰ ਉਹ ਵਈ ਮਾਰਦਾ ਦਾ ਪਲੇਟ ਜੀ ਦੇ ਵਿੱਚ ਉਹ ਜੀ ਸਾਰੀ ਲੋਹਾ ਕੀ ਯਾਰ ਇਹ ਤਾਂ ਵੈਗਰੂ ਦਾ ਸ਼ੁਕਰ ਮਾਨਣਾ ਵੀ ਆਪਣੇ ਦੇ ਘਰੇ ਢਿੱਗ ਪੈਂਦਾ ਜੀ ਜਾਂਟੇ ਕੇ ਕੁਝ ਵੀ ਨਹੀਂ ਵਜਦਾ ਸੀ ਇਹਨਾਂ ਦਾ ਪੱਟਾ ਨਹੀਂ ਵਜਦਾ ਸੀ ਠੀਕ ਆ ਪਰ ਤਾਂ ਮਾਲਕ ਨੇ ਮਿਹਰ ਕੀਤੀ ਵੀ ਕੋਈ ਨੁਕਸਾਨ ਨਹੀਂ ਹੋਇਆ ਚੱਲੇ ਤਾਂ ਆਪੇ ਦੂਰ ਹੋ ਗਿਆ ਮਨੁਦੀਪ ਨੇ ਫੋਨ ਕਰ ਮ ਆ ਗਿਆ ਕਿ ਤੂੰ ਐ ਇੱਕ ਹੀ ਨਹੀਂ ਨਹੀਂ ਸਾਨੂੰ ਉਹਦੀ ਕਰਤੈਂ ਦੇ ਅੰਤ ਨੇ ਅੰਤ ਨੇ ਜਦ ਰਾਤ ਨੂੰ ਜਦੋਂ ਅਸੀਂ ਫੋਨ ਕੀਤਾ ਲੱਖੀ ਨੇ ਇਹਨੂੰ ਕਹਿੰਦਾ ਕਿੱਥੇ ਢਿੱਗ ਪਿਆ ਮੈਨੂੰ ਪਤਾ ਨਹੀਂ ਆਪਣੇ ਘਰਾਂ ਕੋਲ ਤਾਂ ਹੈ ਨਹੀਂ ਕਹਿੰਦਾ ਰੇਤਾ ਜਾਂ ਬਾੜਾ ਉੱਡਿਆ ਇਹਦਾ ਗਿੱਲਾ ਕਰਕੇ ਫੇਰ ਵੀ ਰੇਤਾ ਉੱਡੇ ਥੋਂ ਤੇ ਹੋਰ ਗਿੱਲਾ ਕਰਕੇ ਇਹ ਕਹਿੰਦੇ ਸੀ ਮੱਖੀ ਚ ਤਾਂ ਹੀ ਕੋਈ ਗਿੱਲਾ ਥਾਗਾ ਇਹ ਤਾਂ ਬੜੀ ਨਹੀਂ ਇੱਧਰ ਪਾਸੇ ਦੇਖ ਹਾਂ ਤੂੰ ਆਇਆ ਚੜਿਆ ਇਹਦਾ ਸੁੱਕੇ ਬਾਣ ਰੇਤਾ ਉੱਡਦਾ ਦੇਖੀ ਗਏ ਤੇ ਤਾਂ ਬੜੇ ਭਾਬੀ ਕਹਿੰਦੀ ਸੀ ਵੀਰੇ ਦੇ ਕੋਲ ਇੱਕ ਬਰੂਦ ਦੀ ਸਮਲ ਆਉਂਦੀ ਆ ਵੀ ਇੱਥੇ ਉਧਰ ਇੱਥੇ ਵੀ ਗਰੇ ਇੱਥੇ ਹੀ ਸਮਲ ਤਾਂ ਆਉਣੀ ਆ ਇੱਥੇ ਤੜਕੇ ਜਦੋਂ ਮੈਂ ਉਹ ਗੁਰਜਾ ਪਤਾ ਲੱਗਾ ਨਾ ਮੈਨੂੰ ਆ ਕਿੱਥੋਂ ਆਇਆ ਫੇਰ ਬਾਹਰ ਨਿਕਲਿਆ ਕਿੰਨਾ ਗ੍ਰਾਮ ਸੀ ਬਈ ਰਾਤ ਇਹ ਬਸ 11 ਕ ਦਾ ਟਾਈਮ ਸੀ 11 ਕ ਦਾ ਹਾਂ ਤਾਂ ਦਾ ਥੋੜਾ ਹੀ ਹਾਲਾਤ ਸਾਰੇ ਵੇਖ ਲੈ ਘਰ ਸਾਰਾ ਹਲਾਤਾ ਨੇ ਆਏ ਜੀ ਪਤਾ ਨਾ ਕੀ ਕੁਝ ਦੇ ਪਰੇ ਸੁੱਤੇ ਵਾ ਰੇਤਾ ਉੱਟਿਆ ਰੇਤਾ ਉੱਟਿਆ ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਚ ਗਿਆ ਬਚਾਅ ਹੋ ਗਿਆ ਨੁਕਸਾਨ ਬਹੁਤ ਵੱਡਾ ਹੋ ਜਾਣਾ ਸੀ ਜਿਗ ਦੇਖ ਕੇ ਡਿੱਗ ਪੈਂਦਾ ਨਾ ਖਾਣ ਨਾ ਖਾਣ ਸੀ ਜੇ ਬਹਾਸ਼ਾ ਮੇਰ ਕਰਦਾ ਮਾਲਕ ਨੇ ਬਚਾਏ ਹਨ ਧੰਨਵਾਦ ਸਰ ਹੋਰ ਜੀ ਠੀਕ ਹੈ ਜੀ ਸੋ ਦਖਲਾ ਠੀਕ ਹੈ ਪਰ ਦੇਖ ਲੈ ਪਸ਼ੂ ਡੰਗਰ ਵੀ ਪੱਜ ਗਏ ਹਨਾ ਪੱਜ ਗਏ ਇੱਥੇ ਬੱਕਰ ਮਰੇ ਆ ਆ ਚਲ ਬੱਕਰੀ ਦਾ ਮਨ ਅੱਡ ਬੰਨ ਯਾਰਾ ਘਰ ਦਾ ਨੁਕਸਾਨ ਹੋ ਗਿਆ ਕਿਸੇ ਪਸ਼ੂ ਡੰਗਰ ਦਾ ਜਾਲੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ ਉਹ ਜਿਹੜੇ ਜਿਹੜੇ ਨਾ ਗੋਲੇ ਆ ਉਹ ਜਿਹੇ ਕਿਤੇ ਇਹਨਾਂ ਦੇ ਲੋਹੇ ਨੇ ਸਰੀਰ ਚ ਬਾਈ ਦੇ ਚਲ ਸੋਨ ਚਾਹ ਦੇ ਪਾਣੀ ਪੈ ਚਾਹ ਲਈ ਇੱਥੇ ਜੱਤ ਲੈਣੀ ਯਾਰਾ ਇੱਥੇ ਉੱਥੇ ਖੜਨਗੇ ਉੱਥੇ ਇੱਥੇ ਨਹੀਂ ਹੁੰਦੇ ਉਹ ਚਾਹ ਲਓ ਬਰਾਟਰਾਲੀ ਟਰਾਲੀ ਵੀ ਦੀ ਮੋੜੇ ਘੜਦੇ ਹਾਂ ਮੋੜੇ ਘੜਦੇ ਹਾਂ ਚਾਦਰਾਂ ਚੁੱਦਰਾਂ ਸਾਰੀਆਂ ਫੇੜ ਤੀਆਂ ਕਾਫੀ ਨੁਕਸਾਨ ਹੋ ਗਿਆ ਬਚਰੇ ਨਾਲ ਚਲ ਵੈਗੁਰੂ ਦਾ ਸ਼ੁਕਰ ਇੰਨਾ ਕ ਵੀ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ ਕਿਸੇ ਦਾ ਹਨਾ ਪਸ਼ੂ ਡੰਗਰ ਸਾਰੇ ਵਧੀਆ ਤੇ ਕਰਦਾ ਕਰੀ ਇਨਸਾਨ